ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਜੇ 100 ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਇਆ ਬੈਸਣਾ, ਸਾਈਂ ਮੁਝੇ ਨਾ ਦੇ। ਜੇ ਤੂੰ ਏਵੈ ਰਖਸੀ, ਜੀਉ ਸਰੀਰੋ ਲੇਹ। ਪੈਗੰਬਰ ਐਸੇ ਹੋਏ ਹਨ। ਬਾਬਾ ਫਰੀਦ ਜੀ ਮਹਾਰਾਜ, ਬਾਣੀ ਦੇ ਰਚੈਤਾ, ਇਸ ਸ਼ਲੋਕ ਰਾਹੀਂ ਸੰਗਤਾਂ ਨੂੰ ਆਦੇਸ਼ ਉਪਦੇਸ਼ ਕਰਦੇ ਹੋਏ ਉਸ ਅਕਾਲ ਪੁਰਖ ਦਾ ਸੁਨੇਹਾ ਦਿੰਦੇ ਹਨ। ਕੀ ਦੱਸਦੇ ਹਨ ਸੰਗਤਾਂ ਨੂੰ? ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਬਈ ਬਿਰਧ ਅਵਸਥਾ ਹੋ ਗਈ, ਸਿਹਤ ਵੀ ਐਸੀ ਹੋ ਗਈ, ਸਰੀਰ ਵੀ ਐਦਾਂ ਦਾ ਹੋ ਗਿਆ ਕਿ ਉਮਰ ਦਾ ਤਕਾਜ਼ਾ ਐਸਾ ਹੋ ਗਿਆ ਕਿ ਜੀਵਨ ਮੁੜ ਕੇ ਵੀ ਇਹਦਾ ਅੱਗੋਂ ਵੀ ਦੇਖਦਾ ਤੇ ਆਪਣੇ ਜੀਵਨ ਵੱਲ ਝਾਤ ਮਾਰਦੇ ਹਾਂ ਤੇ ਇਹ ਬੰਦਾ ਦੇਖਦਾ ਆ ਕਿ ਸਮਾਂ ਕਿੱਥੇ ਗਿਆ ਤੇ ਜਿਹੜਾ ਮਾਲਕ ਨੇ ਬਖਸ਼ਿਆ ਸੀਗਾ ਤੇ ਉਹਦੀ ਕਿਰਪਾ ਦੇ ਨਾਲ ਤੇ ਉਹ ਮਾਲਕ ਦੀ ਬੰਦਗੀ ਜਿਹੜਾ ਕਰਦਾ ਹੈ, ਉਹ ਕਿੱਥੇ ਪਹੁੰਚ ਜਾਂਦਾ। ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਵੀ ਦੇਹ ਜਿਹੜਾ ਢਾਂਚਾ, ਸਰੀਰਕ ਢਾਂਚਾ ਆ, ਉਹ ਵੀ ਹਿਲ ਜੁਲ ਕਰਦਾ ਆ। ਐਸਾ ਸਰੀਰਕ ਵਾਈਬ੍ਰੇਸ਼ਨ ਹੁੰਦੀ ਹੈ ਤੇ ਇੱਦਾਂ ਦਾ ਅਹਿਸਾਸ ਹੁੰਦਾ ਵੀ ਉਮਰ ਦਾ ਪਤਾ ਨਹੀਂ ਲੱਗਦਾ ਕਿੱਥੇ ਕੁ ਪਹੁੰਚ ਗਈ ਹੈ। ਕਿਉਂਕਿ ਦੱਸਦੇ ਹਨ ਐਸੀ ਉਹਨਾਂ ਦਾ ਉਮਰ ਦਾ ਇੱਕ ਇੰਨੀ ਬੁਢੇਪਾ, ਬਿਰਧ ਅਵਸਥਾ 'ਚ ਹੋ ਗਏ, ਇੰਨੀ ਉਮਰ ਹੋ ਗਈ ਤੇ ਉਸ ਮਾਲਕ ਦਾ ਦਰ ਨਹੀਂ ਉਹਨਾਂ ਨੇ ਛੱਡਿਆ ਤੇ ਉਹਨੂੰ ਦੁਨੀਆ ਨੂੰ ਅਹਿਸਾਸ ਕਰਾ ਦਿੱਤਾ ਕਿ ਮਾਲਕ ਦੀ ਬੰਦਗੀ ਕਰਨੀ ਤਾਂ ਕਿੱਦਾਂ ਕਰਨੀ।
ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ, ਜੇ ਸੋ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਤੇ ਉਮਰ ਜਿਤਨੀ ਮਰਜ਼ੀ ਲੰਬੀ ਆਯੂ ਹੋ ਜਾਵੇ, ਤਾਂ ਹਰ ਇੱਕ ਇਨਸਾਨ ਨਹੀਂ ਚਾਹੁੰਦਾ ਕਿ ਮੈਂ ਦੁਨੀਆ ਤੋਂ ਜਾਵਾਂ। ਤੇ ਉਹਨਾਂ ਦੀ ਉਮਰ ਇੰਨੀ ਲੰਬੀ ਹੋਣ ਦਾ, ਉਮਰ ਦਾ ਹੋਣ ਦਾ ਜਿਹੜਾ ਉਹਨਾਂ ਨੂੰ ਵੀ ਕਿੱਦਾਂ ਇੱਥੇ ਤੱਕ ਉਮਰ ਉਹਨਾਂ ਦੀ ਪਹੁੰਚੀ, ਉਮਰ ਲੰਬੀ ਹੋਈ, ਕਿੱਦਾਂ ਹੋਈ ਹੈ, ਕਿਹੜਾ ਨੁਕਤਾ ਸੀਗਾ ਜਿਹਦੇ ਨਾਲ ਇਹ ਜੀਵਨ ਇੱਥੇ ਤੱਕ ਪਹੁੰਚਿਆ। ਭੀ ਤਨ ਹੋਸੀ ਖੇਹ, ਜੇ ਸੋ ਵਰਿਆ ਜੀਵਣਾ। ਕਹਿੰਦੇ ਜੇ ਲੰਬੀ ਉਮਰ ਕਰਨੀ, ਲੰਬੀ ਉਮਰ ਜੀਣਾ ਆ, ਵੱਡੀ ਉਮਰ ਜੀਣਾ ਆ, ਇੱਕ ਨੁਕਤਾ ਦੱਸਦੇ ਆ ਵੀ ਵੱਡੀ ਉਮਰ ਦੇ ਜੇ ਜੀਵਨ ਵਧੀਆ ਬਤੀਤ ਕਰਨਾ ਆ, ਤੇ ਉਹ ਨੁਕਤਾ ਦੱਸਦੇ ਆ, ਇੱਕ ਜੁਗਤੀ ਦੱਸਦੇ ਹਨ ਇਸ ਸ਼ਲੋਕ ਰਾਹੀਂ, ਬਾਣੀ ਰਾਹੀਂ। ਕੀ ਕਹਿੰਦੇ ਹਨ? ਜੇ ਸੋ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਇਹ ਜਿਹੜਾ ਸਰੀਰ ਹੈ, ਇਹ ਜਿਹੜਾ ਤਨ ਆ, ਤਨ ਰੂਪੀ ਜਿਹੜਾ ਸਰੀਰ ਆ, ਜੀਵਨ ਆ, ਇਹਨੂੰ ਆਪਣੇ ਆਪ ਨੂੰ ਸਮਾਪਤ ਕਰ ਦੇ। ਸਮਾਪਤ ਹੋਣ ਦਾ ਮਤਲਬ ਉਹਦੇ ਨਿਛਾਵਰ ਕਰ ਦੇ ਉਸ ਮਾਲਕ ਨੂੰ ਜਿਹਦੇ ਨਾਲ ਪ੍ਰੀਤ ਕੀਤੀ ਹੈ ਨਾ, ਤੇ ਉਹਨੂੰ ਸਮਰਪਿਤ ਕਰ ਦੇ। ਤੇ ਆਪਣੇ ਆਪ ਨੂੰ ਇਹ ਸਮਝੋ ਵੀ ਮੈਂ ਉਹਦਾ ਆ, ਮੇਰਾ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਭ ਕੁਛ ਤਾਂ ਤੇਰਾ, ਮੇਰਾ ਕੁਛ ਨਹੀਂ। ਤੇ ਆਪਣੇ ਆਪ ਨੂੰ ਉਹਦੇ ਅੱਗੇ ਸਮਰਪਿਤ ਕਰ ਦੇ, ਤਾਂ ਇਸ ਸਰੀਰ ਨੂੰ, ਇਸ ਤਨ ਨੂੰ, ਜਿਹੜਾ ਇਹ ਮਨੁੱਖ ਬੰਦਾ ਵਿਅਕਤੀ ਹੈ, ਇਸ ਸਰੀਰ ਦਾ ਮਾਣ ਕਰਦਾ ਆ, ਇਹਨੂੰ ਖੇਹ ਸਮਝ, ਸੁਆਹ ਸਮਝੇ, ਤਾਂ ਸੁਆਹ ਹੋ ਜਾਣਾ, ਰਾਖ ਹੋ ਜਾਣਾ ਤੇ ਕਬਰਾਂ ਦੇ ਵਿੱਚ ਜਾ ਸਮਾਣਾ ਆ ਤੇ ਖਤਮ ਹੋ ਜਾਣਾ ਹੈ। ਤੇ ਜਦੋਂ ਇਹ ਬੰਦੇ ਦੇ ਮਨ ਦੇ ਵਿੱਚ ਐਸੀ ਸੋਚ ਵਿਚਾਰ ਆ ਜਾਂਦੀ ਵੀ ਮਾਲਕ ਦਾ ਹੋ ਜਾਂਦਾ ਆ ਤੇ ਆਪਣੇ ਆਪ ਨੂੰ ਖਤਮ, ਸਮਰਪਿਤ ਹੋ ਜਾਂਦਾ ਮਾਲਕ ਦਾ, ਤੇ ਉਹਦੀ ਫਿਰ ਜਿਹੜੀ ਕਹਿੰਦੇ ਆਯੂ ਲੰਬੀ ਹੋ ਜਾਂਦੀ ਹੈ। ਜੇ ਮਾਲਕ ਦਾ ਹੋ ਜਾਂਦਾ ਆ, ਮਾਲਕ ਦੀ ਬੰਦਗੀ ਕਰਦਾ ਹੈ, ਨਾਮ ਜਪਦਾ, ਸਿਮਰਨ ਕਰਦਾ ਆ, ਤੇ ਉਹਨੂੰ ਉਹਦੀਆਂ ਖਾਹਿਸ਼ਾਂ ਪੂਰੀਆਂ ਹੁੰਦੀਆਂ, ਉਹਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਉਹ ਮਾਲਕ ਦੇ ਨੇੜੇ ਜਾ ਪਹੁੰਚਦਾ। ਅਗਲੀਆਂ ਤੁਕਾਂ ਵਿੱਚ ਮਹਾਰਾਜ ਜੀ ਬਾਣੀ ਰਾਹੀਂ ਕੀ ਫਰਮਾਨ ਕਰਦੇ ਹਨ? ਫਰੀਦਾ ਬਾਰ ਪਰਾਇਆ ਬੈਸਣਾ, ਸਾਈਂ ਮੁਝੇ ਨਾ ਦੇ। ਬਾਰ ਪਰਾਇਆ ਬੈਸਣਾ, ਪਰਾਏ ਵੱਸ, ਗੁਲਾਮੀ ਦੀ ਜ਼ਿੰਦਗੀ ਅਸੀਂ ਨਹੀਂ ਸਹਾਰ ਸਕਦੇ। ਗੁਲਾਮ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਪਰਾਏ ਵੱਸ ਨਹੀਂ ਮੈਂ ਰਹਿ ਸਕਦਾ। ਮੈਂ ਤਾਂ ਉਹ ਮਾਲਕ ਦਾ ਤੇ ਮਾਲਕ ਦਾ ਹੀ ਰਹਿਣਾ ਆ। ਹੋਰ ਜੇ ਕੋਈ ਮੈਂ ਇੱਧਰ ਉੱਧਰ ਕਿਸੇ ਦਾ, ਮੈਂ ਕਿਸੇ ਦੇ ਅਧੀਨ ਨਹੀਂ ਹੋ ਸਕਦਾ। ਬਾਰ ਪਰਾਇਆ ਬੈਸਣਾ, ਸਾਈਂ ਮੁਝੇ ਨਾ ਦੇ। ਐਸਾ ਉਹ ਸਾਈਂ ਦੇ ਅੱਗੇ ਫਰਿਆਦ ਕਰਦੇ, ਐ ਸਾਈਂ ਜੀ ਮਹਾਰਾਜ, ਕਿਰਪਾ ਐਸੀ ਦਇਆ ਦ੍ਰਿਸ਼ਟੀ ਬਣੋ ਕਿ ਮੈਂ ਕਿਸੇ ਦਾ ਗੁਲਾਮ ਨਾ ਹੋਵਾਂ, ਕਿਸੇ ਦੇ ਅਧੀਨ ਨਾ ਹੋਵਾਂ ਤੇ ਬਸ ਤੇਰੀ ਅਧੀਨਗੀ ਪ੍ਰਵਾਨ ਕਰਾਂ, ਤੇਰੇ ਚਰਨਾਂ ਵਿੱਚ ਰਹਾਂ, ਤੇਰੀ ਸ਼ਰਨ ਕਬੂਲ ਕਰਾਂ। ਤੇਰਾ ਹੀ ਸਭ ਕੁਛ, ਸਰੀਰ ਵੀ ਤੇਰਾ, ਸਭ ਕੁਛ ਤੇਰਾ, ਤੇਰਾ ਗੁਲਾਮ, ਤੇਰਾ ਗੁਲਾਮ ਤੇ ਤੇਰਾ ਹੀ ਰਵਾਂ ਤੇ ਮੈਂ ਹੋਰ ਕਿਸੇ ਦੀ ਗੁਲਾਮੀ ਨਾ ਕਰਾਂ। ਮੈਂ ਹੋਰ ਕਿਸੇ ਦੀ ਅਧੀਨਗੀ ਨਹੀਂ ਪ੍ਰਵਾਨ ਕਰ ਸਕਦਾ ਤੇ ਮੇਰੇ ਤੇ ਕਿਰਪਾ ਕਰ, ਰਹਿਮ ਕਰ ਮੈਨੂੰ ਤੇ ਬਸ ਆਪਣੇ ਚਰਨਾਂ ਨਾਲ ਜੋੜੀ ਰੱਖ, ਮੇਰੀ ਪ੍ਰੀਤ ਲੱਗੀ ਰਹੇ। ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋ ਲੇਹ। ਜੇ ਫਿਰ ਇੱਦਾਂ ਹੀ ਕਰਨੀ ਆ, ਇੱਦਾਂ ਹੀ ਹੋਣੀ ਆ ਸਾਡੇ ਨਾਲ, ਇਹ ਦੁਨੀਆ ਕੀ ਨਹੀਂ ਕਰਦੀ। ਦੁਨੀਆ ਦੇ ਵਿੱਚ ਵਿਚਰਦਿਆਂ ਸਾਡੇ ਨਾਲ ਜੋ ਹਾਲਾਤ ਹੁੰਦੇ ਆ ਜਾਂ ਦੁਨੀਆ ਦੇ ਨਾਲ ਚੱਲਦਿਆਂ ਬੜਾ ਕੁਛ ਹੁੰਦਾ ਆ, ਤੇ ਜੇ ਇੱਦਾਂ ਹੀ ਹੋਇਆ, ਸਾਨੂੰ ਗੁਲਾਮੀ ਸਹਿਣ ਕਰਨੀ ਪਈ ਸਾਨੂੰ, ਅਸੀਂ ਫਕਰ ਸਾਧੂ ਲੋਕ ਜਿਹੜੇ ਹੁੰਦੇ ਆ ਨਾ, ਉਹ ਕਿਸੇ ਦੇ ਅਧੀਨ ਨਹੀਂ ਕਰਦੇ, ਕਿਸੇ ਦੇ ਗੁਲਾਮ ਨਹੀਂ ਹੁੰਦੇ, ਉਹ ਕਿਸੇ ਸ਼ਰ੍ਹਾ ਦੇ ਪਾਬੰਦ ਨਹੀਂ ਹੁੰਦੇ। ਉਹਨਾਂ ਦਾ ਜੀਵਨ ਜਿਹੜਾ ਆਜ਼ਾਦ ਹੁੰਦਾ ਹੈ, ਉਹ ਮਾਲਕ ਦੇ ਹੋ ਚੁੱਕੇ ਹੁੰਦੇ ਆ। ਜਦ ਮਾਲਕ ਦੇ ਹੋ ਗਏ, ਉਹਦੀ ਬੰਦਗੀ ਕਰਦੇ ਆ ਤੇ ਉਹ ਫਿਰ ਮਾਲਕ ਹੀ ਉਹਨਾਂ ਦੀ ਰਕਸ਼ਾ ਕਰਦਾ ਹੈ। ਤੇ ਜਦ ਉਹਦੇ ਹੋ ਜਾਂਦੇ ਆ ਤੇ ਉਹਨੇ ਹੋਏਗਾ ਖਸਮ ਤਾਂ ਲੇਗਾ ਰਾਖ। ਜਦ ਮੁਰਸ਼ਿਦ ਕਾਮਲ ਮੁਰਸ਼ਿਦ ਸਿਰ ਤੇ ਹੈ, ਉਹਦਾ ਹੱਥ ਹੈ, ਫਿਰ ਤਾਂ ਕੋਈ ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ। ਜੇ ਤੂੰ ਐਵੇਂ ਰੱਖਸੀ, ਤੇ ਜੇ ਸਾਨੂੰ ਇਹੀ ਰੱਖਣਾ, ਗੁਲਾਮ ਰੱਖਣਾ, ਫਿਰ ਤਾਂ ਸਾਨੂੰ ਨਾ ਸਾਡਾ ਸਰੀਰ ਲੈ ਲਓ, ਸਭ ਕੁਝ ਲੈ ਲਓ, ਫਿਰ ਸਾਨੂੰ ਖਤਮ ਕਰ ਦੇ, ਸਾਨੂੰ ਇਹ ਜੀਵਨ ਨਹੀਂ ਚਾਹੀਦਾ, ਸਾਨੂੰ ਇਹ ਜ਼ਿੰਦਗੀ ਨਹੀਂ ਚਾਹੀਦੀ ਤੇ ਅਸੀਂ ਕਿਸੇ ਦੇ ਅਧੀਨ ਨਹੀਂ ਜਾ ਸਕਦੇ। ਐਸਾ ਗੁਲਾਮੀ ਦਾ ਅਹਿਸਾਸ ਉਸ ਪੀਰਾਂ ਪੈਗੰਬਰਾਂ ਨੇ ਐਸੀ ਦਇਆ ਦ੍ਰਿਸ਼ਟੀ ਪਾਈ ਦੁਨੀਆ ਤੇ, ਜਿਹੜਾ ਸਾਨੂੰ ਆਜ਼ਾਦੀ ਮਿਲੀ ਹੈ, ਆਜ਼ਾਦੀ ਦਾ ਅਹਿਸਾਸ ਕਰਾਇਆ ਔਰ ਗੁਲਾਮ ਹੋਣ ਤੋਂ ਬਚਾਇਆ। ਇਹ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਸਾਨੂੰ ਜੀਵਨ ਆਜ਼ਾਦੀ ਵਾਲਾ ਜੀਵਨ ਮਿਲਿਆ। ਅੱਜ ਆਜ਼ਾਦੀ, ਜੇ ਜੀਵਨ ਆਜ਼ਾਦੀ ਮਾਣਦੇ ਹਾਂ ਤੇ ਉਹਨਾਂ ਦੀ ਦੇਣ ਹੈ, ਉਹਨਾਂ ਫਕਰਾਂ ਦੀ, ਉਹਨਾਂ ਦੀ ਸਾਧੂਆਂ ਦੀ, ਉਹਨਾਂ ਦੀ ਕਿਰਪਾ ਦੀ। ਲੋਕ, ਉਹਨਾਂ ਪੈਗੰਬਰ ਲੋਕਾਂ ਨੇ ਇਸ ਕਾਇਨਾਤ ਨੂੰ, ਇਸ ਖਲਕਤ ਨੂੰ ਸੱਚ ਦਾ ਮਾਰਗ ਦਿਖਾਉਂਦੇ ਹੋਏ ਔਰ ਗੁਲਾਮੀ ਦਾ ਅਹਿਸਾਸ ਕਰਾਉਂਦੇ ਹੋਏ ਔਰ ਇਹ ਜੀਵਨ ਕੀ ਹੈ, ਜ਼ਿੰਦਗੀ ਦਾ ਅਹਿਸਾਸ ਕਰਾਉਂਦੇ ਹਨ, ਇਹਨੂੰ ਕਿੱਦਾਂ ਚਲਾਉਣਾ ਆ ਤੇ ਸੰਗਤਾਂ ਨੂੰ, ਦੁਨੀਆ ਨੂੰ ਅਹਿਸਾਸ ਕਰਾਇਆ, ਗਿਆਨ ਕਰਾਇਆ। ਇਸ ਬਾਣੀ ਰਾਹੀਂ ਸੰਬੋਧਿਤ ਕਰਦੇ ਹੋਏ ਗਿਆਨ ਕਰਾਉਂਦੇ ਹਨ ਤੇ ਉਹਨਾਂ ਦੇ ਨਾਲ ਉਹਨਾਂ ਦੇ ਬਚਨਾਂ ਦੀ ਪਾਲਣਾ ਕਰਨਾ ਸਾਡਾ ਫਰਜ਼ ਬਣਦਾ ਹੈ।